ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਸਕੂਲ ਡਰਾਈਵਰ ਯੂਨੀਅਨ ਜਿੰਦਾਬਾਦ, ਸਕੂਲ ਡਰਾਈਵਰ ਯੂਨੀਅਨ ਜਿੰਦਾਬਾਦ।
ਅਠਾਰਾਂ ਤਰੀਕ ਦੇ ਅਸੀਂ ਕਾਲ ਦੇ ਰਹੇ ਹਾਂ ਤੇ ਅੱਗੇ ਕੋਈ ਹੋਰ ਕਾਲ ਆਈ ਤਾਂ ਫਿਰ ਜ਼ਰੂਰ ਅਸੀਂ ਵਧਾਵਾਂਗੇ, ਤੇ ਬ- ਬ- ਫਿਲਹਾਲ ਅਠਾਰਾਂ ਤਰੀਕ ਤੋਂ ਬੰਦ ਹੈ।
ਠੀਕ ਹੈ।
ਠੀਕ ਹੈ ਜੀ।
ਅਠਾਰਾਂ ਤਰੀਕ ਨੂੰ ਮਤਲਬ ਸਕੂਲ ਦੀਆਂ ਜਿਹੜੀਆਂ ਰੋਪੜ ਸ਼ਹਿਰ ਦੇ ਨਾਲ ਸੰਬੰਧਿਤ।
ਇਹ ਸਾਡੇ ਨਾਲ ਦਸ ਗਿਆਰਾਂ ਸਕੂਲ ਹੈਗੇ ਸਾਡੇ ਨਾਲ।
ਹੂੰ।
ਹਾਂਜੀ, ਤਕਰੀਬਨ।
ਉਹ ਉਦੋਂ ਉਹ ਕੰਮ ਨਹੀਂ ਕਰਨਗੇ।
ਉਸ ਦਿਨ ਉਹ ਗੱਡੀਆਂ ਨਹੀਂ ਚੱਲਣਗੀਆਂ ਜੀ।
ਹੂੰ।
ਸਕੂਲ ਬੇਸ਼ੱਕ ਲੱਗਣਗੇ ਜੀ, ਪਰ ਉਸ ਦਿਨ ਟਰਾਂਸਪੋਰਟ ਨਹੀਂ ਚੱਲੇਗੀ ਜੀ।
ਹੂੰ।
ਸਕੂਲ ਦੀ ਟਰਾਂਸਪੋਰਟ ਨਹੀਂ ਚਾਹੀਦੀ ਚੱਲੇਗੀ ਜੋ ਆਪਣੀਆਂ ਯੂਨੀਅਨ ਦੀਆਂ ਗੱਡੀਆਂ।
ਤੇ ਬੱਚਿਆਂ ਦੇ ਅਹ, ਜਿਹੜੇ ਪੇਰੈਂਟਸ ਆ ਉਹਨਾਂ ਨੂੰ ਕਨਵੇ ਕਰ ਦਿੱਤਾ ਗਿਆ, ਸਕੂਲ ਨੂੰ ਕਨਵੇ ਕਰ ਦਿੱਤਾ ਗਿਆ?
ਅਸੀਂ ਹੁਣ ਅਸੀਂ ਸਕੂਲ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਜੋ ਵੀ ਸਾਡੀ ਗੱਲ ਹੋਈ ਅਸੀਂ ਬੱਚਿਆਂ ਦੇ ਪੇਰੈਂਟਸ ਨਾਲ ਵੀ ਗੱਲ ਕਰਾਂਗੇ।
ਅੱਛਾ, ਮੁੱਖ ਮੰਗ ਕੀ ਹੈ ਤੁਹਾਡੀ ਇਸ?
ਮੁੱਖ ਮੰਗ ਤਾਂ ਸਾਡੀ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਆਪਣਾ ਜਿਹੜਾ ਇਹ ਹੋਇਆ ਕਾਨੂੰਨ ਹੈ, ਇਹ ਕਾਨੂੰਨ ਬੜਾ ਗਲਤ ਬਣਿਆ ਹੈ, ਕਾਲਾ ਕਾਨੂੰਨ ਹੈ ਨਾ ਜੀ।
ਹੂੰ। ਹੂੰ।
ਇਹ ਤਾਂ ਆਪਣੇ ਸਾਰਾ ਹੁਣ ਦੇਸ਼ ਹੀ ਜਾਣਦਾ ਜੀ।
ਹੂੰ।
ਇਹ ਇਕੱਲੇ ਆਪਣੇ ਲਈ ਡਰਾਈਵਰਾਂ ਵਾਸਤੇ ਨਹੀਂ, ਜੋ ਹੁਣ ਛੋਟੀ ਗੱਡੀ ਵੀ ਚਲਾਉਂਦਾ ਉਹਦੇ ਵਾਸਤੇ ਵੀ ਇਹ ਬਣ ਗਿਆ ਜੀ ਇਹ, ਠੀਕ ਹੈ ਨਾ ਜੀ। ਮੁੱਖ ਕਾਰਨ ਤਾਂ ਇਹੀ ਹੈ ਕਿ ਕਾਨੂੰਨ ਰੱਦ ਹੋਣਾ ਚਾਹੀਦਾ ਜੀ।
ਹੂੰ।
ਅਸੀਂ ਤਾਂ ਡਟ ਕੇ ਵਿਰੋਧ ਕਰਦੇ, ਅਸੀਂ ਤਾਂ ਹੋਰ ਨੂੰ ਵੀ ਕਹਿੰਦੇ ਸਾਡੇ ਨਾਲ ਖੜੇ ਆ ਕੇ, ਕਿਉਂਕਿ ਅੱਜ ਕੱਲ੍ਹ ਘਰ ਘਰ ਦੇ ਵਿੱਚ ਗੱਡੀ ਹੈ ਜੀ।
ਹੂੰ।
ਜ਼ਰੂਰੀ ਨਹੀਂ ਕਿ ਡਰਾਈਵਰਾਂ ਦੇ ਕਾਨੂੰਨ ਬਣਿਆ ਹੈ, ਜਿਹਦੇ ਹੱਥ ਵਿੱਚ ਸਟੀਅਰਿੰਗ ਆ ਉਹ ਡਰਾਈਵਰ ਹੀ ਹੈ ਜੀ, ਠੀਕ ਹੈ ਜੀ। ਜੇ ਉਹ ਰੱਬ ਨਾ ਕਰੇ ਉਹਦੇ ਨਾਲ ਕੋਈ ਇੰਨੀ ਗੱਲਬਾਤ ਹੋ ਜਾਵੇ ਤਾਂ ਉਹ ਵੀ ਅੰਦਰ ਹੋ ਸਕਦਾ ਹੈ।
ਦੇਖੋ ਭਾਜੀ, ਨੁਕਸਾਨ ਹੈ ਇਹਦੇ ਵਿੱਚ। ਕੋਈ ਹਾਦਸਾ ਹੋ ਜਾਂਦਾ, ਕੋਈ ਬੰਦਾ ਆਪ ਆ ਕੇ ਵੱਜਦਾ ਗੱਡੀ ਨਾਲ ਤੇ ਕੋਈ ਕੋਈ ਗੱਲਬਾਤ ਹੋ ਜਾਂਦੀ ਆ, ਤਾਂ ਡਰਾਈਵਰ ਦੀ ਕੋਈ ਸੁਣਦਾ ਹੀ ਕੋਈ ਨਹੀਂ ਸੁਣਦਾ ਡਰਾਈਵਰ। ਸਾਰੇ ਬੰਦੇ ਆ ਕੇ ਬੜੀ ਗੱਡੀ ਵਾਲੇ ਨੂੰ, ਜੇ ਸਾਈਕਲ ਵਾਲੇ ਨਾਲ ਮੋਟਰਸਾਈਕਲ ਵੱਜਦਾ ਤਾਂ ਅਗਲਾ ਮੋਟਰਸਾਈਕਲ ਵਾਲੇ ਦੀ ਗਲਤੀ ਕੱਢਦਾ, ਜੇ ਕਾਰ ਵਾਲੇ ਨਾਲ ਬੱਸ ਵੱਜਦੀ ਤਾਂ ਬੱਸ ਵਾਲੇ ਦੀ ਗਲਤੀ ਕੱਢਦਾ। ਕੋਈ ਦੇਖਦਾ ਥੋੜੀ ਹੈ ਸਰ ਵੀ ਗਲਤੀ ਕਿਹਦੀ ਆ। ਇਹ ਤਾਂ ਤੁਸੀਂ ਮੰਨਦੇ ਆਪ ਖੁਦ ਵੀ ਬੜੀ ਗੱਡੀ ਵਾਲੇ ਦੀ ਉਹ ਗਲਤੀ ਕੱਢੀ ਜਾਂਦੀ ਹੈ।
ਹੂੰ। ਤੇ ਜਿਹੜੀ ਤੁਸੀਂ ਇਸ ਵਕਤ ਕਾਲ ਦੇ ਰਹੇ ਹੋ, ਕਿੰਨੇ ਕੁ ਸਕੂਲ ਇਸ ਨਾਲ ਪ੍ਰਭਾਵਿਤ ਹੋਣਗੇ ਜਿਨ੍ਹਾਂ ਦੇ ਬੱਚੇ ਅਮੂਮਨ ਆਉਂਦੇ ਨੇ? ਕਿੰਨੇ ਕੁ ਬੱਚੇ ਅਮੂਮਨ ਗਿਣਤੀ ਦੇ ਤੌਰ ਤੇ ਅਸੀਂ ਦੇਖਿਆ ਜਾਵੇ?
ਦੇਖੋ, ਅਸੀਂ ਹਲੇ ਮੈਸੇਜ ਪਾਤਾ ਪੇਰੈਂਟਸ ਨੂੰ ਵੀ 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 ਦਸ ਤੋਂ ਬਾਰਾਂ ਸਕੂਲ ਹੈ, ਵੀ ਜਿਹੜੀ ਅਠਾਰਾਂ ਤਰੀਕ ਨੂੰ ਹੈ ਗੱਡੀਆਂ ਨਹੀਂ ਚੱਲਣਗੀਆਂ, ਚੱਕਾ ਜਾਮ।
ਹੂੰ। ਹੂੰ। ਹੂੰ।
ਠੀਕ ਹੈ ਜੀ। ਪੇਰੈਂਟਸ ਨੂੰ ਬਕਾਇਦਾ ਅਸੀਂ ਦੱਸ ਚੁੱਕੇ ਹਾਂ, ਦੱਸ ਦੇਣਾ ਵੀ ਗੱਡੀ ਅਠਾਰਾਂ ਤਰੀਕ ਨੂੰ ਨਹੀਂ ਆਉਣੀ।
ਹੂੰ।
ਸਕੂਲ ਪ੍ਰਿੰਸੀਪਲ ਨੂੰ ਵੀ ਅਸੀਂ ਮੈਸੇਜ ਕਰ ਦਿੱਤਾ ਵੀ ਅਠਾਰਾਂ ਤਰੀਕ ਨੂੰ ਮੈਡਮ ਜੀ ਗੱਡੀਆਂ ਨਹੀਂ ਆਉਣੀਆਂ, ਵੀ ਤੁਸੀਂ ਜੋ ਵੀ ਆਪਣਾ ਕਰਨਾ ਤੁਸੀਂ ਕਰ ਸਕਦੇ।
ਦੇਖੋ ਜੀ, ਆਪਾਂ ਨੂੰ ਜਿੱਦਾਂ ਜਿੱਦਾਂ ਉੱਪਰ ਤੇ ਹੁਕਮ ਆਈ ਜਾਣਾ ਬੜੀ ਟਰਾਂਸਪੋਰਟ ਦਾ, ਟਰੱਕਾਂ ਵਾਲੇ ਆ, ਯੂਨੀਅਨਾਂ ਬੜੀਆਂ ਜਿਹੜੀਆਂ, ਜਿੱਦਾਂ ਜਿੱਦਾਂ ਸਾਨੂੰ ਕਾਲ ਆਊਗੀ, ਅਸੀਂ ਤਾਂ ਡਰਾਈਵਰ ਆ, ਅਸੀਂ ਇਹਨਾਂ ਦੇ ਨਾਲ, ਕਿਉਂਕਿ ਸਾਡੇ ਤਾਂ ਇਹ ਖਿਲਾਫ ਹੈ। ਅਸੀਂ ਤਾਂ ਸੱਤ ਲੱਖ ਦੇ ਨਹੀਂ ਸਕਦੇ ਜੀ, ਸਿੱਧੀ ਜੀ ਗੱਲ ਹੈ। ਦਸ ਹਜ਼ਾਰ ਰੁਪਏ ਸਾਡੀ ਤਨਖਾਹ, ਦਸਾਂ ਹਜ਼ਾਰਾਂ 'ਚ ਸਾਡਾ ਘਰ ਦਾ ਖਰਚਾ ਨਹੀਂ ਜੀ ਚੱਲਦਾ।
ਅਸੀਂ ਹਮੇਸ਼ਾ ਇਹਨਾਂ ਦੇ ਨਾਲੇ ਖੜੇ, ਚਾਹੇ ਸਾਨੂੰ ਪੱਕੇ ਤੌਰ ਤੇ ਕਹਿ ਦੇਣ, ਅਸੀਂ ਪੱਕੇ ਤੌਰ ਤੇ ਗੱਡੀਆਂ ਛੱਡ ਦੂੰਗੇ ਚਲਾਉਣੀਆਂ, ਪਰ ਇਹ ਕਾਨੂੰਨ ਦਾ ਵਿਰੋਧ ਕਰਾਂਗੇ, ਡਟ ਕੇ ਕਰਾਂਗੇ।
ਹੂੰ ਲੇਕਿਨ ਫਿਲਹਾਲ ਇੱਕ ਦਿਨ ਦਾ ਹੀ ਹੈ।
ਫਿਲਹਾਲ ਜਿੱਦਾਂ ਇਹਨਾਂ ਦਾ ਹੁਕਮ ਹੋਇਆ ਬਈ ਇੱਕ ਦਿਨ ਦਾ ਅਠਾਰਾਂ ਤਰੀਕ ਦਾ, ਜਿੱਦਾਂ ਇਹ ਵਧਾਊਗੀ ਤਾਂ ਆਪਾਂ ਇਹਨਾਂ ਦੇ ਨਾਲ ਖੜੇ ਹਾਂ।